ਤੇ ਲਓ ਜੀ, ਪਿੰਡ ਪਹੁੰਚ ਗਏ ਆਪਾਂ ਤੇ ਗੇਟ ਕਿਹੜਾ ਖੋਲ ਰਿਹਾ, ਤੁਸੀਂ ਪਰਛਾਵਾਂ ਦੇਖੋ।
ਗੇਟ ਉਹ ਤੋਂ ਖੁੱਲ ਨਹੀਂ ਰਿਹਾ।
ਪੂਰਾ ਜ਼ੋਰ ਲਾ ਰੱਖਿਆ ਉਹਨੇ। 9 ਵੱਜ ਗਏ ਨੇ ਆਪਾਂ ਨੂੰ।
ਸਾਰੇ ਕੰਮ ਨਿਬੇੜਦੇ ਹੋਏ ਆ ਰਹੇ ਆਪਾਂ।
ਟੇਲਰਾਂ ਵਾਲੇ ਸਾਰੇ ਹਜੇ ਤੱਕ ਨਹੀਂ ਖੁੱਲਿਆ। ਸਿਆਣੇ ਕਿੱਥੇ ਨੇ ਸਾਰੇ ਘਰ ਦੇ? ਇਹਨੂੰ ਪ੍ਰਧਾਨ ਬਣਾ ਰੱਖਿਆ ਬਾਪੂ ਨੂੰ।
ਮੈਂ ਫੋਨ ਮਾਰਦਾ ਉਹਨਾਂ ਨੂੰ।
ਮੈਂ ਕਰੋ ਫੋਨ ਕਲੋ। ਅੱਛਾ, ਉਹਨਾਂ ਨੂੰ ਕੈਮਰੇ 'ਚ ਵੀ ਨਹੀਂ ਦਿਖਣ ਡਿਆ। ਫਤਿਹ, ਮਸਾਂ ਗੇਟ ਖੁੱਲਿਆ ਤੇਰੇ ਕੋਲੋਂ। ਮੱਖੀਆਂ ਪੈ।
ਫਤਿਹ, ਤੇਥੋਂ ਗੇਟ ਤਾਂ ਯਾਰ ਖੁੱਲਿਆ ਨਹੀਂ ਯਾਰ।
ਪਰ ਗੇਟ ਖੁੱਲਿਆ ਨਹੀਂ।
ਅੱਧਾ ਤਾਂ ਖੁੱਲ ਗਿਆ ਸੀ।
ਅੱਧਾ ਖੁੱਲ ਗਿਆ ਸੀ। ਬਸ ਇੱਥੇ ਵੱਡਾ ਬੰਦਾ ਗੇਟ ਖੋਲਣ ਭੇਜਿਆ,
ਮਸਾਂ ਭੱਜ ਭੱਜ ਅਗਲਾ ਸਲਿੱਪਰਾਂ ਲਾ ਲਾ ਕੇ ਚਾਬੀ ਲੱਭ ਕੇ ਲਿਆਏ। ਹੁਣ ਲੋਕ ਵੀ ਲਾ ਜਾ,
ਮਿਲਣਾ ਨਹੀਂ ਹੈਗਾ। ਲੈ ਹੈ ਫਤਿਹ, ਗਲਤ ਗੱਲ ਆ ਤੇਰੀ।
ਮੇਰੇ ਤਾਂ ਟਾਈਮ ਹੀ ਨਹੀਂ ਤੇਰਾ।
ਲੈ, ਉਹ ਗਿਆ ਉਹ। ਤੇ ਲਓ ਜੀ, ਇੱਧਰ ਆਪਾਂ ਰਾਤ ਦੇ ਆਏ ਸੀ ਤੇ ਰਾਤ ਤੋਂ ਦੁਬਾਰਾ ਵਲੌਗ ਸ਼ੁਰੂ ਨਹੀਂ ਕੀਤਾ। ਅਮਨ, ਤੇਰਾ ਤੇ ਮੈਚਿੰਗ ਹੋਇਆ ਰਬੜ ਬੈਂਡ, ਮੇਰਾ ਨਹੀਂ ਹੋਇਆ।
ਜਿਹੜੇ ਰਿੰਪੀ ਦੀ ਲਿਆਈ ਕਿੰਨੇ ਨੇ ਉਹਦੇ ਚ ਰੰਗ ਬਰੰਗੇ।
ਹਾਂ, ਤੇ ਮੈਂ ਕੀ ਪਾਇਆ? ਦੇ ਦੇ ਮੈਨੂੰ ਇੱਕ ਅੱਧਾ।
ਹੋਰ ਤੇ ਮੈਂ ਫੇਰ ਐਨਕ ਭੁੱਲ ਗਈ ਹੂੰ।
ਉਹ ਕੱਲ ਐਨਕ ਇੱਥੇ ਆਈ ਨਹੀਂ। ਲੱਭ ਕੇ ਤੇ ਮੈਨੂੰ ਨਾਲੇ ਨੇਲ ਪੇਂਟ ਲਾਉਣ ਨੂੰ ਦੇ, ਮੇਰੇ ਹੱਥ ਵੀ ਖਾਲੀ ਨੇ।
ਨੇਲ ਪੈਂਟ ਤੇ ਦੋ ਤਿੰਨ ਕਿੰਨੇ ਲਿਆਂਦੇ
ਤੋ ਗਾਇਜ਼, ਅਸੀਂ ਰੈਡੀ ਹੋ ਗਏ ਹਾਂ ਤੇ ਅੱਜ ਅਸੀਂ ਚੱਲੇ ਹਾਂ ਜੀ ਆਪਣੇ ਖਾਸ ਰਿਸ਼ਤੇਦਾਰਾਂ ਕੋਲ, ਤੇ ਉਹ ਤੁਹਾਨੂੰ ਦੱਸਾਂਗੇ ਕਿਹੜੇ ਖਾਸ ਰਿਸ਼ਤੇਦਾਰਾਂ ਕੋਲ ਚੱਲੇ ਹਾਂ।
ਜੋ ਸਾਡੇ ਨਾਲ ਨਾਰਾਜ਼ ਹੋਏ ਪਏ ਨੇ, ਮਨਾਉਣ ਚੱਲੇ।
ਹੁਣ ਮਨਾਉਣ ਚੱਲੇ ਹਾਂ। ਸਾਰੇ ਕੰਮ ਅਸੀਂ ਸਮੇਟ ਕੇ, ਸਾਰੇ ਕੰਮ ਬੰਦ, ਆਪਣਾ ਬੁਟੀਕ ਵੀ ਅੱਜ ਸਾਡਾ ਕਲੋਜ਼ ਹੈ ਕਿਉਂਕਿ ਅੱਜ ਅਸੀਂ ਟੂਰ ਕੱਢਣਾ।
ਦੇਖੋ ਨਾ ਇਹ, ਹਾਏ, ਇਹ 'ਚ ਤਾਂ ਇੱਕ ਵੀ ਉਹ ਨਹੀਂ ਹੈਗੀ।
ਲੈ, ਕਿਉਂ? ਲੈ ਕੇ ਕੌਣ ਗਿਆ? ਲੈ ਕੇ ਤਾਂ ਕੋਈ ਗਿਆ ਨਹੀਂ।
ਉਹ ਲੂਲਰ ਵੀ ਨਹੀਂ, ਲੂਲਰ ਇੱਕ ਵੀ ਨਹੀਂ ਹੈਗਾ ਇਹ 'ਚ।
ਲੂਲਰ ਵੀ ਨੇ ਦੇਖੋ, ਲੂਲਰ ਕਿੱਥੇ ਗਏ ਨੇ? ਲੈ, 3200 ਤੇ ਲੂਲਰ ਆਏ ਤੈਨੂੰ ਇੰਨੇ।
ਤੁਹਾਡੇ ਘਰੇ ਕਿਹੜਾ ਪਤਾ ਲੱਗਦਾ, ਫਤਿਹ ਸਿੰਘ ਵੀ ਚੁੱਕ ਚੁੱਕ ਆਪਣੇ ਕਮਰੇ 'ਚ ਲੈ ਲੈ ਪਾਵੇ ਨਾ ਪਾਵੇ ਅਗਲਾ।
ਫਤਿਹ ਨੇ ਕਿਹੜਾ ਪਾਣੇ ਨੇ ਵਿਚਾਰੇ ਨੇ? ਦੱਸ, ਐ ਥੋੜੀ ਹੁੰਦਾ ਹੁੰਦਾ।
ਹੋਰ ਉਧਰ ਪਵਨ ਦੀਦੀ ਨੇ ਉਹ ਜਿਹੜੇ ਡਰਾਈ ਫਰੂਟ ਭੇਜੇ ਦਿੱਤੇ।
ਆਹ ਤਿੰਨ ਨਹੀਂ ਆਏ ਸੀ ਆਹ?
ਕਿਹੜੇ?
ਆਹ
ਇੱਕ ਵੱਡਾ ਲੱਭਣ ਹੀ ਨਹੀਂ ਡਿਆ ਹੈਗਾ ਕੁਛ ਤੇ।
ਲੈ, ਕੀ ਫਾਇਦਾ ਫਿਰ?
ਹਾਂ, ਕੀ ਫਾਇਦਾ ਸਮਾਨ ਆਏ ਦਾ ਯਾਰ। ਉਹ ਕਿੱਥੇ ਵੇ ਸੋਨੂੰ? ਇੰਨੀਆਂ ਉਹ ਸੀ, ਇੱਕ ਲਿਫਾਫਾ ਹੋਰ ਇਹਦੇ ਨਾਲ ਦਾ।
ਮੈਂ ਤਾਂ ਭੈਣੇ ਕੁਛ ਵੀ ਨਹੀਂ ਲੈ ਕੇ ਗਈ।
ਨਹੀਂ, ਇਹਦੇ ਨਾਲ ਦਾ ਇੱਕ ਲਿਫਾਫਾ ਹੋਰ ਹੈ।
ਕਿੱਥੇ ਹੋਰ ਫਿਰ ਹੈ? ਕਿੱਥੇ ਹੈ? ਇਹ ਤਾਂ ਨੀਤ ਵਾਲੇ ਕਮਰੇ 'ਚ ਆਈ ਨਹੀਂ, ਮੈਂ ਹੀ ਪਏ ਹਾਂ ਉੱਥੇ।
ਨੀਤ ਵਾਲੇ ਕਮਰੇ 'ਚ ਦੇਖ ਜਾਂਦਾ। ਗਗਨ ਨੂੰ ਫੋਨ ਲਾ।
ਗਗਨ ਨੇ ਇਸ ਟਾਈਮ ਕਿਹੜਾ ਫੋਨ ਚੱਕਣਾ? ਲਓ ਜੀ, ਮੈਂ ਪਹਿਲਾਂ ਸਮਾਨ ਲੱਭ ਲਾ, ਸਮਾਨ ਨਹੀਂ ਲੱਭਿਆ। ਪਰਸ 'ਚ ਤਾਂ ਨਹੀਂ ਪਿਆ ਕਿਤੇ ਇਸ 'ਚ? ਤੇ ਇੱਧਰ ਕਹਿ ਰਹੀ ਇੱਧਰ ਇਹ ਕਮਰੇ 'ਚ ਕਿੱਥੇ ਆ? ਇੱਥੇ ਤਾਂ ਹੋਰ ਹੀ ਗਾਹ ਪਿਆ ਹੋਇਆ। ਮੈਂ ਤੁਹਾਨੂੰ ਨਾ ਆਪਣੀ ਲੁੱਕ ਦਿਖਾਨੀ ਆ, ਖੜ ਜਾਓ ਜਰਾ ਸਾਰੇ ਜਣੇ ਤੇ ਦੱਸਿਓ ਕਮੈਂਟ ਕਰਕੇ ਕਿ ਕਿਵੇਂ ਲੱਗ ਰਿਹਾ। ਲਓ ਦੱਸੋ।
ਤੇ ਮੈਂ ਸੂਟ ਪਾਇਆ ਬਰਬਰੀ ਦਾ। ਇਹ ਸੇਮ ਆਪਣੇ ਕੋਲ ਅਵੇਲੇਬਲ ਹੈ, ਜੇ ਵੀ ਕਿਸੇ ਭੈਣ ਨੂੰ ਚਾਹੀਦਾ ਤੁਸੀਂ ਆਪਣੇ ਲਈ ਬਾਏ ਕਰ ਸਕਦੇ ਹੋ। ਮੈਂ ਕਾਟਨ ਵੀ ਹਾਂ ਵਧੀਆ, ਉਹਦਾ ਜਿਹੜਾ ਪ੍ਰਾਈਸ ਹੈ ਉਹ ਥੋੜ੍ਹਾ ਕੋਸਟਲੀ ਹੈ।
ਇਹ ਚ ਕਾਟਨ ਵੀ ਹੈਗੀ, ਟੀ ਸਟਾਰ ਵਧੀਆ ਵਾਲੀ ਕਾਟਨ। ਹੂੰ ਹੂੰ
ਇਹ ਵਿਦਆਊਟ ਦੁਪੱਟਾ ਤੁਹਾਨੂੰ 1850 ਦਾ ਮਿਲੂਗਾ। ਜੇ ਤੁਸੀਂ ਦੁਪੱਟਾ ਮੈਨੂੰ ਦਿਖਾ ਤਾਂ ਲੈਣ ਦੇ, ਮੈਨੂੰ ਲੱਭ ਦੇ ਅੜੀਏ ਨੇਲ ਪੇਂਟ ਦੇ ਰਬੜ ਬੈਂਡ
ਮੈਨੂੰ ਆਹ ਪਾ ਲੈਣ ਦੇ। ਗਗਨ ਦੇ ਕਮਰੇ ਚ ਹੋਣਾ।
ਜਾਂ ਲੱਭ ਕੇ ਲਿਆ।
ਲੋਕੀ ਇੱਕ ਪੜ੍ਹੇ ਲਿਖੇ ਹੁੰਦੇ ਲੋਕ ਇੱਥੇ ਕਾਹਤੋਂ ਪਾਉਂਦੇ ਹੁੰਦੇ ਵੀ ਜੱਫੀ ਪਾਉਣੀ ਹੁੰਦੀ ਅਗਲੇ ਨੇ।
ਹਾਂ ਮੇਰੇ ਵੀ ਪਾ ਫਿਰ,
ਤੇਰੇ ਅੱਖਾਂ 'ਚ ਪਾ ਦਾਂ।
ਮੇਰੇ ਵੀ ਪਾ, ਅੱਖਾਂ 'ਚ ਪਾ ਦੇ, ਮੇਰੇ ਤਾਂ ਅੱਖਾਂ 'ਚ ਅੱਗੇ ਨਹੀਂ ਦੇਦਾ, ਧੌਣ ਤੇ ਪਾ ਦੇ ਪਿੱਛੇ ਬੈਕ ਤੇ।
ਤਾਂ ਕਰ। ਤੂੰ ਤਾਂ ਪੋਨੀ ਉਹਦੇ ਵਰਗੀ ਕਰਾਤੀ ਤੇ।
ਮੈਂ ਉਹਦੇ ਵਰਗੀ ਕਰਾ, ਇਸੇ ਕਰਕੇ ਕਰਾਈ ਮੈਂ, ਹੋਰ ਛੋਟੀ ਕਰਾਣੀ ਹੈ, ਉਹ ਵੱਡੀ ਰਹਿ ਗਈ।
ਹੋਰ ਹੋਰ
ਤੇ ਲਓ ਜੀ ਆਪਾਂ ਸੂਟ ਦੀ ਗੱਲ ਵਿੱਚ ਰਹਿ ਗਈ। ਸੇਮ ਆਪਣੇ ਕੋਲ ਅਵੇਲੇਬਲ ਹੈ, 1850 ਪ੍ਰਾਈਸ ਹੈ ਇਹਦਾ ਵਿਦਆਊਟ ਦੁਪੱਟਾ। ਤੁਹਾਨੂੰ ਮੈਂ ਦੱਸਦਾ, ਜੇ ਤੁਸੀਂ ਦੁਪੱਟਾ ਬਾਏ ਕਰਨਾ ਉਹਦੇ ਅਲੱਗ ਚਾਰਜਸ ਹੋਣਗੇ। ਤੇ ਇਧਰ ਮੈਂ ਤੁਹਾਨੂੰ ਬਾਟਮ ਦਿਖਾ ਦਾਂ, ਬਾਟਮ ਤੇ ਮੈਂ ਵਰਕ ਕਰਵਾਇਆ, ਅਗਰ ਤੁਸੀਂ ਵਰਕ ਕਰਵਾਉਣਾ ਤੇ ਇਹਦਾ ਪ੍ਰਾਈਸ ਹੋਰ ਵੱਧ ਜਾਏਗਾ। ਤੇ ਬਹੁਤ ਸੋਹਣਾ ਸੂਟ ਰੈਡੀ ਹੋਇਆ। ਇਹਦੇ ਚ ਕਲਰ ਇੱਕ ਲਾਈਟ ਲੈਮਨ ਵੀ ਹੈ, ਜਿਹੜੇ ਇਸ ਕਲਰ ਦੀ ਮੈਂ ਲੇਸ ਲਾਈ ਹੋਈ ਹੈ ਨਾ, ਇਹ ਵੀ ਕਲਰ ਆ। ਤੇ ਬਾਕੀ ਚਲੋ ਜੀ ਆਪਾਂ ਰੈਡੀ ਆ, ਆਪਾਂ ਨੇ ਅੱਜ ਜਾਣਾ, ਬਹੁਤ ਵੱਡਾ ਟੂਰ ਕੱਢਣਾ। ਤੁਸੀਂ ਬਣੇ ਰਹੋ ਵਲੌਗ 'ਚ, ਤੁਹਾਨੂੰ ਨਾਲ ਦੀ ਨਾਲ ਅਸੀਂ ਦੱਸੀ ਜਾਵਾਂਗੇ। ਅਮਨ ਲਿਆ ਲੱਭ ਕੇ। ਤੇ ਇਹਦੇ ਨਾਲ ਮੈਂ ਜਿਹੜਾ ਦੁਪੱਟਾ ਰੱਖਿਆ ਜੀ, ਉਹ ਰੱਖਿਆ ਮੈਂ ਔਰਗੈਂਜ਼ਾ ਦਾ, ਸੌਫਟ ਪਿਓਰ ਔਰਗੈਂਜ਼ਾ ਰੱਖਿਆ ਤੇ ਡਬਲ ਡਾਈ ਕਰਵਾਇਆ। ਜੇ ਕਿਸੇ ਨੇ ਬਰਬਰੀ ਦਾ ਲੈਣਾ ਬਰਬਰੀ ਦਾ ਲੈ ਸਕਦੇ, ਬਾਕੀ ਤੁਹਾਡੀ ਚੋਇਸ ਆ। ਮੈਨੂੰ ਸਪੈਸ਼ਲ ਜਸਵਿੰਦਰ ਭੈਣ ਦਾ ਮੈਸੇਜ ਆਇਆ ਸੀ, ਉਹ ਕਹਿੰਦੇ ਤੂੰ ਦੁਪੱਟਾ ਨਾ ਜਿਹੜਾ ਔਰਗੈਂਜ਼ਾ ਦਾ ਲਿਆ ਕਰ, ਤੇ ਮੈਂ ਔਰਗੈਂਜ਼ਾ ਦਾ ਦੁਪੱਟਾ ਇਹਦੇ ਨਾਲ ਰੱਖਿਆ, ਜੋ ਕਿ ਮੈਨੂੰ ਵੀ ਬੜਾ ਪਸੰਦ ਆਇਆ। ਪਰ ਇਹ ਥੋੜ੍ਹਾ ਜਿਹਾ ਕਿ ਇਹ ਸਿਰ ਤੇ ਨਹੀਂ ਲਿਆ ਜਾਂਦਾ, ਸਿਰ ਤੇ ਲੈਣਾ ਔਖਾ ਥੋੜ੍ਹਾ ਜਿਹਾ। ਆਹ ਦੇਖ ਲਓ ਗਾਈਜ਼, ਇਹਨੇ ਨਾ ਸਾਰਾ ਸਮਾਨ ਲੁਕਾਤਾ ਜਿਹੜਾ ਇਹਨੂੰ ਬਾਹਰੋਂ ਆਇਆ।
ਚਲੋ
ਜਿੱਦਾਂ ਤੂੰ ਕੱਲੀ ਲਾ ਲੇਂਗੀ ਇੰਨਾ ਸਮਾਨ, ਮੈਨੂੰ ਐਂ ਦੱਸ ਦੇ ਪਹਿਲਾਂ, ਜੇ ਤਾਂ ਲਾ ਲੇਂਗੀ ਮੈਂ ਫਿਰ ਚੱਲ ਛੱਡ ਦੇਣੀ ਆ।
ਮੈਨੂੰ ਮੈਨੂੰ ਲਾਉਣਾ ਨੀ ਆਉਂਦਾ ਤੇ ਲਾਉਣਾ ਕੀ।
ਤਾਂ ਹੀ ਮੈਂ ਕਹਿੰਦੀ ਜੇ ਤਾਂ ਕੱਲੀ ਲਾ ਲੇਂਗੀ ਤਾਂ ਦੱਸ ਕਿ ਕੱਲੀ ਸਾਰਾ ਮੁਕਾ ਦੇਂਗੀ।
ਹੋਰ ਯਾਰ ਉਹ ਦੇ ਕੇ ਇੱਕ ਲਫਾਫਾ ਉਹਦੇ ਨਾਲ ਤਾਂ ਹੋਰ ਹਰਾ ਜਿਹਾ।
ਆਈ ਸ਼ੈਡੋ ਤੂੰ ਨਹੀਂ ਲਾਇਆ, ਬਲੱਸ਼ ਤੂੰ ਨਹੀਂ ਲਾਇਆ ਹੈ, ਤੇ ਤੂੰ ਕੀ ਲਾਣਾ ਸਮਾਨ ਤੇ ਹੁਣ
ਆਓ ਸਾਡੇ ਨੂੰ ਗਾਂ ਮੈਂ ਕਿੱਥੇ ਨੱਦਾ ਉੱਥੇ ਜਾਣਾ। ਬਸ ਮੈਨੂੰ ਇੱਕ ਕੱਲੀ ਫਾਊਂਡੇਸ਼ਨ ਲਾਉਣੀ ਹੁੰਦੀ ਬਸ, ਹੋਰ ਮੈਨੂੰ ਕੁਝ ਨਹੀਂ ਆਉਂਦਾ ਲਾਉਣਾ।
ਬਸ ਹੋਰ ਕੁਛ ਨਹੀਂ ਲਾਣਾ ਹੁੰਦਾ। ਆਹ ਦੇਖੋ ਤੁਰਦੇ ਤੁਰਦੇ ਨੇਲ ਪੇਂਟ ਲੱਗ ਰਿਹਾ। ਤੇ ਮੈਂ ਉੱਥੋਂ ਚੱਪਲਾਂ ਪਾ ਕੇ ਆ ਗਈ ਸੰਗਰੂਰ ਤੋਂ ਰਾਤ, ਤੇ ਆਪਾਂ ਨੇ ਅੱਜ ਚੱਪਲਾਂ ਹੀ ਚਲੇ ਜਾਣਾ। ਤੇ ਮੈਂ ਨਾ ਇੱਕ ਗੱਲ ਕਰਨਾ ਚਾਹਾਂਗੀ ਕਿ ਅੱਜ ਕੱਲ੍ਹ ਦਾ ਜਿਹੜਾ ਜ਼ਮਾਨਾ ਹੈ ਨਾ, ਅੱਜ ਕੱਲ੍ਹ ਦਾ ਜ਼ਮਾਨਾ ਇੰਨਾ ਕੁ ਚੇਂਜ ਹੋ ਗਿਆ, ਪੱਖੇ ਦੀ ਆਵਾਜ਼ ਬੜੀ ਆਉਂਦੀ ਹੋਣੀ ਹੈ ਨਾ, ਤੇ ਆਵਾਜ਼ ਵੀ ਨਹੀਂ ਸੁਣਨੀ ਕਿ ਆਹੋ।
ਅੱਗੇ ਅੰਗਰੇਜ਼ੀ ਚ ਆਉਂਦੇ ਆਪਣੇ ਵਲੌਗ।
ਤੇ ਜਦੋਂ ਦਾ ਦੇਖੋ ਆਪਾਂ ਹਨਾ, ਆਪਾਂ ਵੀ ਕੋਈ ਵੀ ਸਾਰੇ ਸਾਡੇ ਭੈਣ ਭਰਾ ਜਾਂ ਕਿਵੇਂ ਆ, ਸ਼ੁਰੂ ਤੋਂ ਦੇਖੋ ਕੋਈ ਅਮੀਰ ਨਹੀਂ ਹੁੰਦਾ। ਜਦੋਂ ਤਾਂ ਆਪਣੇ ਤੇ ਗਰੀਬੀ ਹੁੰਦੀ ਆ ਤਾਂ ਆਪਾਂ ਕਿਤੇ ਜਾਂ ਮੰਨ ਲਓ ਚੱਪਲ ਪਾ ਕੇ ਕਿਸੇ ਰਿਸ਼ਤੇਦਾਰ ਦੇ ਜਾਂ ਕਿਤੇ ਚਲੇ ਜਾਂਦੇ ਆ, ਤਾਂ ਉਸ ਚੀਜ਼ ਨੂੰ ਮਾੜਾ ਸਮਝਿਆ ਜਾਂਦਾ ਕਿ ਚੱਪਲ ਪਾ ਕੇ ਆ ਗਏ ਹਨਾ। ਤੇ ਜਦੋਂ ਬੰਦੇ ਕੋਲ, ਉਸੇ ਬੰਦੇ ਕੋਲ ਪੈਸਾ ਆ ਜਾਂਦਾ, ਉਹ ਬੰਦਾ ਥੋੜ੍ਹਾ ਜਿਹਾ ਤਰੱਕੀ ਕਰ ਲੈਂਦਾ, ਉਹ ਬੰਦਾ ਚੱਪਲ ਪਾ ਕੇ ਜਾਏ ਤਾਂ ਫਿਰ ਉਹ ਫੈਸ਼ਨ ਹੋ ਜਾਂਦਾ
ਫੇਰ ਤਾਂ ਕੋਈ ਚੱਕਰ ਹੀ ਨਹੀਂ ਹੈਗਾ ਨਾ।
ਹਨਾ।
ਹਾਂ ਹਾਂ,
ਫਿਰ ਅਗਲਾ ਕਹਿੰਦਾ ਨਾ ਚੱਪਲ ਪਾਲੀ ਫਿਰ ਕੀ ਹੋ ਗਿਆ, ਅੱਜ ਕੱਲ੍ਹ ਤਾਂ ਕੰਫਰਟ ਚਾਹੀਦਾ ਹਨਾ। ਇਹ ਚੀਜ਼ਾਂ 'ਚ ਕਿੰਨਾ ਫਰਕ ਪੈ ਗਿਆ ਨਾ ਕਿ ਜਦੋਂ ਹਰੇਕ ਦੇ ਆਪਾਂ ਇਹ ਚੀਜ਼ਾਂ ਦੇਖੀਆਂ ਹੋਈਆਂ ਨੇ ਕਿ ਅੱਜ ਕੱਲ ਫਿਰ ਐਂ ਲੋਕੀ ਕਹਿਣ ਲੱਗ ਪੈਂਦੇ ਨੇ, ਲੈ ਇਹਨਾਂ ਕੋਲ ਦੇਖੀ ਚੱਪਲ ਹੀ ਪਾ ਕੇ ਆ ਗਏ ਰਿਸ਼ਤੇਦਾਰਾਂ ਦੇ, ਚੱਪਲ ਹੀ ਪਾ ਸਾਡਾ ਜਲੂਸ ਕੱਢਤਾ।
ਸਾਡਾ ਜਲੂਸ ਕੱਢਦਾ, ਚੱਪਲ ਪਾ ਕੇ ਆ ਗਏ।
ਤੇ ਜੇ ਜਦੋਂ ਬੰਦੇ ਕੋਲ ਚਾਰ ਪੈਸੇ ਆ ਜਾਂਦੇ, ਉਹੀ ਬੰਦਾ ਫਿਰ ਚੱਪਲਾਂ 'ਚ ਜਿਵੇਂ ਮਰਜ਼ੀ, ਚਾਹੇ ਲੋਅਰ ਟੀ-ਸ਼ਰਟ ਨਾਲ ਤੁਰ ਜੇ, ਚਾਹੇ ਨਿੱਕਰ ਟੀ-ਸ਼ਰਟ ਨਾਲ ਤੁਰ ਜੇ, ਹੈਂ, ਚਾਹੇ ਘਰ ਦੇ ਕੱਪੜੇ ਤੁਰ ਜੇ, ਨਾਈਟ ਸੂਟ 'ਚ, ਫਿਰ ਵੀ ਕਹਿਣਗੇ ਹਾਂ ਹਾਂ।
ਔਰ ਟੁੱਟੀ ਚੱਪਲ ਨਾਲ ਵੀ ਤੁਰਦੇ ਤਾਂ ਵੀ ਕਹਿਣਗੇ ਕਿ ਮਹਿੰਗੀ ਪਾਈ ਹੋਣੀ ਏ।
ਤੇ ਅੱਜ ਕੱਲ੍ਹ ਰਿਵਾਜ ਹੈ ਜੀ, ਅੱਜ ਕੱਲ੍ਹ ਕੰਫਰਟ ਚਾਹੀਦਾ। ਤੇ ਇਸ ਨਾਲ ਤੁਸੀਂ ਸਹਿਮਤ ਹੋ, ਜ਼ਰੂਰ ਦੱਸਿਓ ਕਮੈਂਟ ਕਰਕੇ ਕਿ ਇਹ ਗੱਲ ਸਹੀ ਹੈ ਜਾਂ ਗਲਤ ਹੈ, ਕਿਉਂਕਿ ਅਸੀਂ ਇਹ ਚੀਜ਼ ਅਜਮਾਈ ਹੋਈ ਹੈ।
ਅਜਮਾਈ ਨਹੀਂ, ਹੰਡਾਈ ਵੀ ਹੋਈ ਏ।
ਹੰਡਾਈ ਵੀ ਹੈ ਤੇ ਅਜਮਾਈ ਵੀ ਹੈ।
ਆਈ ਬਹੁਤਾ ਹੋਇਆ ਹੰਡਾਇਆ ਹੀ ਹੋਇਆ।
ਹਾਂ, ਮੈਨੂੰ ਬੁਟੀਕ 'ਚ ਅਮਨ ਤਾਂ ਦੱਸ ਦੇ ਨੇਲ ਪੇਂਟ।
ਯਾਰ ਨੇਲ ਪੇਂਟ ਗਗਨ ਵਾਲੇ ਕਮਰੇ ਦੇ ਉਹੀ ਕਰਦੀ ਰਹਿੰਦੀ ਇਸ਼ਨੇ ਵਿਸ਼ਨੇ। ਮੇਰੇ ਕੋਲ ਤਾਂ ਆਹੀ ਜਿੱਦਾਂ ਦੀ ਆਈ ਆਹੀ ਮੈਨੂੰ ਮਿਲੀ, ਮੈਂ ਆਹੀ ਲਾਉਂਦੀ ਆ।
ਕੀ?
ਸਰਬਜੀਤ ਭੈਣ ਨੂੰ ਪਤਾ ਨਹੀਂ ਕਿਹੜਾ ਰੰਗ ਪਸੰਦ ਆਇਆ ਨੇਲ ਪੇਂਟ ਦਾ, ਉਹਨੂੰ ਵੀ ਲੈ ਕੇ ਭੱਜਣੀਆਂ।
ਰੱਖ ਲਓ ਉਹਦੇ ਲਈ, ਰੱਖ ਲਓ ਭੈਣ ਲਈ।
ਇਹਨਾਂ ਚੋਂ ਨਹੀਂ, ਬਾਹਰ ਵਾਲਿਆਂ ਨੂੰ ਇੰਡੀਆ ਵਾਲਾ ਸਮਾਨ ਚਾਹੀਦਾ ਤੇ ਇੰਡੀਆ ਵਾਲਿਆਂ ਨੂੰ ਬਾਹਰ ਵਾਲਾ ਸਮਾਨ ਚਾਹੀਦਾ ਏ।
ਠੀਕ।
ਪ੍ਰਧਾਨ ਗੱਡੀ ਸਟਾਰਟ ਕਰ ਲਓ ਤੁਸੀਂ, ਬੂਟ ਬਾਟ ਵੀ ਪਾ ਲਓ।
ਪ੍ਰਧਾਨ ਸਾਹਿਬ ਚੱਪਲਾਂ 'ਚ ਹੀ ਜਾਊਗਾ ਅੱਜ ਮੇਰੇ ਵਾਂਗੂ। ਹੈਂ? ਤੇ ਇੱਧਰ ਸਾਡੀ ਮੰਮੀ ਰੈਡੀ।
ਟੈਨਸ਼ਨ ਤੇ ਨੀਂਦ ਸਾਡੀ ਪੂਰੀ ਨਹੀਂ ਹੋਈ, 5 ਦਿਨ ਹੋ ਗਏ ਨੇ ਫਿਰਦਿਆਂ ਨੂੰ ਜਿੱਦਾਂ ਦੇ ਜਲੰਧਰ ਗਏ ਆ।
ਮੰਮੀ ਚੱਲੀ ਆਪਣੇ ਪੇਕੇ। ਮੰਮੀ ਅੱਜ ਪੇਕੇ ਚੱਲੀ, ਮੰਮੀ ਪੂਰੀ ਖੁਸ਼ ਆ। ਖੁਸ਼ ਆ ਮੰਮੀ? ਹੈਂ? ਚੁੰਨੀ ਤਾਂ ਦੇਖ ਅੱਜ ਲਈ। ਚੁੰਨੀ।
ਚਲੋ ਚਲੋ ਚਲੋ। ਤੂੰ ਕੁੜੀਏ ਚੰਬਲ ਹੀ ਜਾਣਾ ਆਪਣੇ ਪੇਕੇ ਜਾ ਕੇ, ਠੀਕ ਹੈ ਨਾ?
ਚਲੋ। ਹਾਂ,
ਹਾਂ, ਆਪਣੇ ਆਪਣੇ ਮਤੇ ਚ ਰਹਿਣਾ ਈ, ਮਤੇ ਚ।
ਪੇਕਿਆਂ ਦਾ ਚਾਅ ਹੀ ਵੱਖਰਾ। ਚਲੋ ਤੁਰ ਪਓ ਆਪਾਂ। ਜੁੱਤੀ ਹੱਥ 'ਚ। ਤੂੰ ਤਾਂ ਬਹਿ ਗੱਡੀ 'ਚ ਮੰਮੀ। ਵਾਕਈ ਚੈਨ ਹੈ ਨਹੀਂ ਕਿਤੇ, ਟਿਕਦੀ ਨਹੀਂ ਹੈਗੀ ਮੰਮੀ ਕਿ ਕਿਤੇ ਟਿਕ ਕੇ ਬਹਿ ਜਾਣਾ।
ਇਹਨੇ ਉੱਥੇ ਵੀ ਨੀ ਡਿੱਗਣਾ।
ਗੇੜੇ ਤੇ ਗੇੜਾ, ਗੇੜੇ ਤੇ ਗੇੜਾ, ਗੇੜੇ ਤੇ ਗੇੜਾ। ਲੈ ਹੁਣ ਪਾਣੀ ਚੇਤੇ ਆ ਗਿਆ। ਬਸ ਬਸ, ਗਮਲੇ ਚੋਂ ਬਾਹਰ ਆ ਜਾਣਾ ਪਾਣੀ। ਗੱਡੀ 'ਚ ਪਾਣਾ ਹੁਣ ਗਮਲੇ 'ਚ ਪਾਤਾ। ਕੀ ਚਲੋ ਤੁਰੋ, ਹੋਰ ਕੀ ਕੋਈ ਚੀਜ਼ ਤਾਂ ਲੈ
ਹੋਰ ਨਹੀਂ ਕੁੜੀ ਜਿਹੜੀ ਤੂੰ ਸਾਡੀ ਮੰਮੀ ਨੂੰ ਬੁੜੀ ਸਮਝਿਆ ਦੱਸ ਕਿਤੇ ਸਾਡੀ ਮੰਮੀ ਵਿਚਾਰੀ ਕਿਤੇ।
ਹੋ ਜਾ।
ਦੂਜਾ ਤਾਂ ਉਹਦਾ ਜਨਮ ਹੋਇਆ ਹਜੇ ਵਿਚਾਰੇ ਦਾ 5-7 ਮਹੀਨੇ ਪਹਿਲਾਂ ਹੈ। ਹਾਏ ਹਾਏ ਹਾਏ, ਤਾਂ ਉਹਦੇ ਦੁੱਧ ਵਾਲੇ ਦੰਦ ਵੀ ਨਹੀਂ ਆਏ ਹੈਗੇ ਜਿਹੜੇ
ਪੰਜਾਂ 5 ਮਹੀਨਿਆਂ ਦੀ ਏ।
ਤੁਹਾਡੇ ਤਾਂ ਦੁੱਧ ਵਾਲੇ ਦੰਦ ਆ ਕੇ ਟੁੱਟ ਗਏ, ਉਹਦੇ ਤਾਂ ਹਜੇ ਆਏ ਵੀ ਨਹੀਂ ਹੈਗੇ।
ਟੁੱਟ ਵੀ ਗਏ।
ਹੋਰ ਤੁਹਾਡੇ ਦੰਦ ਟੁੱਟ ਗਏ। ਉਹਨੂੰ ਦੀਦੀ ਕਹਿਣਾ ਕਰਨਾ, ਹਾਂ ਸਿਸਟਰ ਤੇ ਦੀਦੀ, ਠੀਕ ਹੈ? ਹਾਂ ਬਸ।
ਲਾਈਟਾਂ ਬੰਦ ਕਰ ਦੋ ਫਾਲਤੂ।
ਮੰਮੀ ਗੇਟ ਲਾ ਲਿਓ।
ਤੇ ਲਓ ਜੀ, ਇੱਧਰ ਗੱਡੀ ਨਿਕਲ ਗਈ। ਮੈਂ, ਅਮਨ, ਕੁਲਵਿੰਦਰ ਤੇ ਮੰਮੀ ਸਾਰੇ ਅਸੀਂ ਚੱਲੇ ਆ ਮੰਮੀ ਦੇ ਪੇਕੇ। ਗੱਡੀ ਗੱਡੀ ਦੇਖੀ ਮੰਮੀ, ਗੇਟ ਖੋਲ ਜਾ ਕੇ। ਚਲੋ ਅਮਨ, ਫੋਨ ਸਕੂਟੀ ਤੇ ਪਿਆ ਦੇ।
ਮਾਤਾ ਕਹਿੰਦੀ ਪਰਸੋਂ 40-4500 ਨਾਲ ਫੜ ਕੇ ਜਾਣਾ ਪੇਕੇ।
ਇਧਰੋਂ ਲੈ ਲੈ ਫਿਰ, ਉਧਰੋਂ ਤਾਂ ਲੋਕ ਲੱਗਾ।
ਲਾਇਆ ਲੋਕ ਅੰਦਰ?
ਮੈਨੂੰ ਕੀ ਪਤਾ।
ਨਹੀਂ, ਸਮਾਨ ਤਾਂ ਨਾਲੇ ਗੱਡੀ 'ਚ ਚਾਹੀਦਾ।
ਜੀ ਗੱਡੀ ਵੀ ਗੰਦੀ ਹੋਈ ਪਈ ਏ।
ਗੱਡੀ ਉਦੋਂ ਧਵਾਈ ਹੈ ਜਿੱਦਣ ਚੰਡੀਗੜ੍ਹ ਗਈ ਸੀ ਲੈ ਕੇ।
ਆ ਲੈ ਰੱਖੀ ਵਿੱਚ ਆ ਵੀ।
ਲੋਕ ਖੁੱਲਾ ਬੁਟੀਕ ਦਾ। ਹੂੰ
ਆ ਲੋਕ ਲੱਖ ਜਾਣਾ। ਆਪਾਂ ਨੇ ਜੀ ਬੁਟੀਕ ਤੇ ਗਿਆ ਲਵਾਤਾ ਨਾ, ਸਾਹਮਣੇ ਬੈਠੇ ਆ। ਫਿਰ ਚੁੰਨੀ ਤਾਂ ਦੇ ਕਿੱਧਰ ਜਾ ਰਹੀ, ਚੁੰਨੀ ਲੈਸ ਵੀ ਨਹੀਂ ਲਾਈ। ਨਹੀਂ, ਇਹ ਗਗਨ ਦਾ ਸੂਟ ਕਿਤੇ ਇਹਨੂੰ ਪਾਤਾ ਡੰਮੀ ਨੂੰ।
ਹੋਰ ਗਗਨ ਨੇ ਰਖਾਇਆ ਨਹੀਂ ਹੈਗਾ ਮੈਂ।
ਕਿਉਂ?
ਉਹਨੇ ਕਿਤੇ ਪਾ ਲਿਆ ਸਕੂਲ ਚ ਦੂਜੇ ਜੀ ਵਰਦੀ ਪਾ ਕੇ ਜਾਂ ਤੂੰ ਮੈਂ ਗੱਡੀ ਛੋਟਾ
ਨਾਲੇ ਅਸੀਂ ਨਾਲੇ ਕਰਾਣੇ ਕੋਰੀਅਰ, ਕਿਸੇ ਲਿਫਾਫੇ 'ਚ ਪਾ, ਐ ਥੋੜੀ ਸਿੱਟਣੇ ਨੇ।
ਆਪੇ ਚੱਕ ਲੈਣਾ ਉਹਨਾਂ ਨੇ।
ਲੈ ਐਵੇਂ ਲਿਫਾਫਾ ਤਾਂ ਫੜਾ ਦਾਂਗੇ ਆਪਾਂ, ਲਿਫਾਫਾ ਫੜਾ ਦਾਂਗੇ। ਇੱਥੇ ਬੁਟੀਕ 'ਚ ਤਾਂ ਨਹੀਂ ਪਿਆ ਉਹ ਲਿਫਾਫਾ?
ਕਿਹੜਾ?
ਉਹ ਲਿਫਾਫਾ
ਭੈਣ ਦੇ ਬੁਟੀਕ ਵਾਲਾ ਹੋਣਾ ਫਿਰ।
ਇੱਥੇ ਉੱਥੇ ਘਰੇ ਪਏ ਹਨ ਯਾਰ, ਭੈਣਾਂ ਦੇ ਬੁਟੀਕ ਕੋਲ ਲਿਫਾਫਾ। ਚਲ ਆ ਖਾਲੀ ਕਰ ਲੈ।
ਇਹ ਚ ਹੋਣੇ ਵੀ ਨਹੀਂ ਹੈਗੇ ਭੈਣ ਦੇ ਬੁਟੀਕ ਵਾਲੇ ਚ।
ਲੋ ਗਾਇਸ, ਅਸੀਂ ਹੁਣ ਨਿਕਲਣ ਲੱਗੇ। ਆ ਸੂਟ ਹੋ ਗਏ ਦੋਨੇ ਸੇਲ?
ਪਤਾ ਨਹੀਂ, ਲਿਸਟ ਦੇਖਣੀ ਪਊਗੀ।
ਲੈ ਪਤਾ ਨਹੀਂ ਕਹਿੰਦੀ। ਤੇ ਲਾਲ ਲੋ ਜੀ, ਮੇਰੇ ਨਾਲ ਦਾ ਸੇਮ ਤੁਹਾਨੂੰ ਸੇਮ ਸੂਟ ਮਿਲ ਜੇਗਾ।
ਲਾ ਦਾ ਲਾ।
ਆਲ ਓਵਰ ਵੀ ਲੈ ਸਕਦੇ ਹੋ, ਮੈਚਿੰਗ ਵੀ ਲੈ ਸਕਦੇ ਹੋ, ਠੀਕ ਹੈ। ਬਾਕੀ ਤੁਹਾਨੂੰ ਆ ਕੇ ਦਿਖਾਵਾਂਗੇ, ਹੁਣ ਅਸੀਂ ਜਾਈਏ ਪਹਿਲਾਂ। ਇਹ ਫੈਬਰਿਕ ਹੋਰ ਹੈ, ਮੇਰਾ ਬਰਬਰੀ ਹੈ,
ਕਿਹੜਾ? ਮਾਤਾ ਨੇ ਗੱਡੀ ਖੋਲ ਰੱਖੀ ਐ, ਏਸੀ ਦੀ ਕੂਲਿੰਗ ਕਰ ਦੇਣੀ ਸਾਰੀ।
ਇਹ ਕਾਟਨ ਬਰਬਰੀ ਹੈ ਤੇ ਇਹ ਦੂਜਾ ਬਰਬਰੀ ਹੈ।
ਹਾਂ, ਇਹ
ਇਹਦੇ ਵਿੱਚ ਇੱਕ ਆਹ ਡਿਜ਼ਾਈਨ ਹੈ, ਠੀਕ ਹੈ, ਇੱਕ ਆਹ ਡਿਜ਼ਾਈਨ ਹੈ, ਇੱਕ ਆਹ ਡਿਜ਼ਾਈਨ ਹੈ। ਇਹ ਟੀਸਟਾ ਦਾ, ਇਹ ਥੋੜਾ ਤੁਹਾਨੂੰ ਕੋਸਟਲੀ ਮਿਲੇਗਾ। ਜਿਹੜਾ ਮੈਂ ਵੇਅਰ ਕੀਤਾ ਉਹ ਵੀ ਟੀਸਟਾ ਦਾ ਨਹੀਂ, ਉਹ ਟੀਸਟਾ ਦਾ ਨਹੀਂ ਹੈਗਾ, ਉਹ ਹੋਰ ਆ।
ਆ ਜਾ।
ਐਂ ਹੀ ਸਿੱਟ ਤੇ ਤੂੰ,
ਲੋ ਕਿੱਥੇ ਚਾਬੀ ਕਿੱਥੇ? ਏਸੀ ਬੰਦ ਕਰ ਦੇ ਤੁਹਾਨੂੰ।
ਮੈਨੂੰ ਕੀ ਪਤਾ ਚਾਬੀ ਕਿੱਥੇ। ਦੇਖ ਗਗਨ ਹੋਰੀ ਆ ਕੇ ਬਹਿ ਜਾਣਗੇ।
ਆ ਫਿਰ ਇਸ ਚਾਬੀ ਦਾ ਉਹ ਕਰ, ਏਸੀ ਤਾਂ ਬੰਦ ਕਰਨਾ ਨਾ।
ਆਹ ਚਾਬੀ ਹੁਣ ਤੈਨੂੰ ਪਤਾ ਦੇਖ ਕਿੱਥੇ ਆ। ਤੂੰ ਜੀ ਮੈਂ ਫਟਾਫਟ ਨੇਲ ਪੇਂਟ ਲਾ ਲਿਆ।
ਤੈਨੂੰ ਕੰਮ ਕਰਨਾ ਚਾਹੀਦਾ, ਅੰਦਰੋਂ ਲੋਕ ਲਾ ਕੇ ਉਧਰ ਦੀ ਉਤਰਿਆ।
ਉਧਰੋਂ ਬੰਦ ਪਿਆ, ਚਾਬੀ ਹੈ ਨਹੀਂ ਵਿੱਚ ਉਹਦੀ, ਹੈ ਨਹੀਂ ਚਾਬੀ ਵਿੱਚ, ਮੈਂ ਦੇਖਿਆ।
ਨਹੀਂ ਨਹੀਂ, ਖੁੱਲਾ ਹੋਣਾ, ਦੇਖ ਲਾ।
ਦੇਖ ਲੈ ਚਾਬੀ ਹੈ ਨਹੀਂ ਵਿੱਚ। ਲੈ ਖੁੱਲਾ। ਕੋਰੀਅਰ ਦੇਖ ਕਿਵੇਂ ਸਿੱਟੇ ਨੇ, ਲਿਫਾਫਿਆਂ 'ਚ ਪਾ ਲਿਆ ਦੱਸ, ਭੱਜ ਭੱਜ ਕੇ ਰੱਖ ਡਿੱਗੀ 'ਚ।
ਹੋਰ
ਆਹ ਕੰਮ ਨੇ ਸਾਡੇ ਸਾਰੇ ਬਾਹਰ ਵਾਲੇ ਨੇ, ਉਹ ਪਰਲੇ
ਬਾਹਰ ਵਾਲੇ ਆ ਪਏ ਨੇ। ਚਾਬੀ ਬੜੀ ਦੀ ਚਾਬੀ ਟੰਗੀ ਪਈ ਆ ਸਾਈਡ ਤੇ, ਦਿਮਾਗ ਤੇ ਵੇਖ ਲੈ, ਆ ਸਾਈਡ ਤੇ ਟੰਗੀ ਪਈ ਆ।
ਕਿੱਥੇ ਚਾਬੀ ਕਿੱਥੇ? ਇੱਧਰ ਹੀ ਅੰਦਰ ਹੀ
ਆਹੋ
ਆ ਪਈ ਚਾਬੀ। ਲਾ ਦਾਂ ਲੋਕ?
ਹਾਂ, ਲਾ ਦੇ, ਬੰਦ ਕਰਤਾ ਨਾ ਸਾਰਾ ਕੁਝ।
ਹਾਂ ਮੈਂ ਏਸੀ ਬੰਦ ਕਰਤਾ, ਪੱਖਾ ਚੱਲ ਨਹੀਂ ਰਿਹਾ ਬਸ। ਲਓ ਜੀ ਬੁਟੀਕ ਹੁਣ ਗਗਨ ਹੋਰੀ ਆ ਕੇ ਖੋਲਣਗੇ ਤੇ ਆਪਾਂ ਚੱਲੇ ਆ। ਚਾਬੀ ਕਿਹੜੀ ਇਹਦੀ ਯਾਰ? ਅਮਨ ਚਾਬੀ ਕਿਹੜੀ ਇਹਦੀ?
ਇਹ ਤਾਂ ਮੋਟੀ ਬੜੀ ਏ, ਦੇ ਕੋਈ ਵੀ ਨਹੀਂ ਪਈ ਹੈਗੀ। ਚਲ ਚਾਬੀ ਘਰੇ
ਮੰਮੀ ਨੂੰ ਦੇ ਕੇ।
ਲਓ ਲਖਾਈ ਦੇ ਕੇ ਆ ਜਾ। ਲੈ ਮੰਮੀ ਥੋੜੀ ਜਿਹੀ ਹੋ ਪਰੇ। ਆ ਕੱਪੜੇ ਜਿਹੜੇ ਪਏ ਨੇ। ਆਇਆ ਤੂੰ ਹੀ ਰਹਿ ਗਈ।
ਮੰਮੀ ਨੇ ਮਾਈਕਲ ਕੋਰ ਦਾ ਪਰਸ ਆਨਾ ਵਾ।
ਓ ਹੋ ਹੋ,
ਚੱਕ ਚੁੰਨੀ ਮੇਰੀ।
ਕਰ ਪਰਸ ਠੀਕ ਧਰ।
ਨੋਟਾਂ ਦੀ ਬੈਲਟ ਲਾਈ ਤੁਸੀਂ?
ਮਿਸਤਰੀ ਦੇ ਲੈ ਕਹਿੰਦੇ ਸੀ ਅਸੀਂ ਆ ਗਏ ਅੱਜ ਤੇ ਹਜੇ ਤੱਕ ਨਹੀਂ ਆਏ।
ਆਹ ਤੁਹਾਡਾ ਪਰਸ।
ਭੈਣਾਂ ਦੇ ਬੁਟੀਕ ਬਾਏ ਬਾਏ ਆ ਕੇ ਗਗਨ ਖੋਲੂਗੀ ਹੁਣ।
ਅਗਰ ਉਹਨੂੰ ਸਟਿੱਕਰ ਲਾ ਦੀ ਮੰਮੀ ਨੂੰ ਕਿਤੇ।
ਹਾਂ ਸਟਿੱਕਰ ਰਹਿੰਦੇ ਨਾਲ ਹੀ, ਸਟਿੱਕਰ ਰਹਿੰਦੇ ਨੇ ਨਾਲੇ। ਖੜੇ ਮੈਂ ਲਾ ਦੇਣੀ ਆ। ਆ ਮੈਂ ਹੁਣ ਲਾ ਕੇ ਮੈਂ ਇੱਥੇ ਰਾਤੀ ਮੈਂ ਪਰਸ ਚ ਨਾ ਪਾ ਲਾਂ ਕਿਤੇ।
ਅੰਮਾ ਕਰ ਰੱਖੀ ਚਾਬੀ ਘਰੇ ਰੱਖ ਕੇ ਆਈ ਮੈਂ।
ਚਾਬੀ ਕਿੱਥੇ ਕਿ ਬੁਟੀਕ ਦੀ?
ਆ ਬਾਰੀ ਬੰਦ ਧਿਆਨ।
ਹਾਂ ਉਹ ਤਾਂ ਖੋਲੀ ਨੀ ਨਾ, ਛੇੜ ਛੇੜ ਉਹਨੂੰ।
ਉਹ ਮੈਂ ਖੋਲੀ ਸੀ, ਉਹ ਪਾਣੀ ਭਰਿਆ।
ਤੂੰ ਖੁੱਲੀ ਮਾਤਾ।
ਖੁੱਲੀ ਮੰਮੀ ਸੁਣ ਤੱਕ
ਮੈਂ ਇੱਧਰ ਦੇਖੋ ਜੀ ਸਾਡਾ ਪੋਸਟ ਆਫਿਸ ਜਿੱਥੇ ਅਸੀਂ ਕੋਰੀਅਰ ਕਰਵਾਉਂਦੇ ਆ।
ਜਿੱਥੋਂ ਭੈਣਾਂ ਦੇ ਸੂਟ ਪਹੁੰਚਦੇ ਆ ਘਰ ਘਰ।
ਆ ਸਾਜਲੀ ਉਪ ਡਾਕਖਾਨਾ ਸਾਜਲੀ ਸ਼ਾਜਲੀ।
ਹਾਂ।
ਤੇ ਸਾਰੀਆਂ ਭੈਣਾਂ ਦੇ ਅੱਜ ਕੋਰੀਅਰ ਸਾਰੇ ਕੰਮ ਕਰਕੇ ਜਾਣੇ ਨੇ। ਤੇ ਕੁਲਿੰਦਰ ਨੂੰ ਫੋਨ ਆ ਗਿਆ ਕਿਸੇ ਦਾ, ਮੈਂ ਕਿਤੇ ਫੋਨ ਆ ਗਿਆ।
ਨਹੀਂ ਨਹੀਂ।
ਉਹ ਵਿਚਾਰੀ ਕੁੜੀ ਵੇਖਣ ਡਈ ਮੇਰੀ ਵੀਡੀਓ ਕਾਹਤੋਂ ਬਣਾਉਂਦੇ ਪਏ ਨੇ।
ਹੋਰ ਨਾ।
ਨਹੀਂ ਬੋਰਡ ਦੀ ਛਾਂ ਤੇ ਕਿੰਨੀ ਸੋਹਣੀ ਆ।
ਹੋਰ ਹਾਂ, ਸੁਸਾਇਟੀ ਬੈਂਕ ਪਤਾ ਨੀ ਕਿਹੜੀ ਕਿਹੜੀ ਪਈ ਇੱਥੇ।
ਹੋਰ ਕੋਆਪਰੇਟ ਬੈਂਕ ਦਾ ਕੋਈ ਲੱਗਣ ਡਿਆ ਕੋਈ ਹਾਲ ਹੈ?
ਉਦਾਂ ਫਿਰ ਇੱਥੋਂ ਪੈਨਸ਼ਨ। ਕੋਆਪਰੇਟ ਬੈਂਕ ਦਾ ਮਤਲਬ ਵੀ ਕੋਆਪਰੇਟ ਕਰੋ ਇੱਥੇ ਆ ਕੇ। ਇਹਦੇ ਗਰਮੀ ਚ ਬਹੁ ਆ ਕੇ ਬੋਰਡ ਇੱਥੇ ਕਰਕੇ ਪਿੱਪਲ ਲਾਇਆ ਉਹਨਾਂ ਨੇ।
ਆ ਇੱਥੇ ਬਹੁਤ ਪਤਾ ਲੱਗੇ ਤੁਹਾਨੂੰ।
ਦੇ ਪਿੱਪਲਾਂ ਦੀਆਂ ਛਾਵਾਂ ਵੇ, ਬਾਹਾਂ ਵਿੱਚ ਪਾ ਕੇ ਬਾਹਾਂ ਵੇ।
ਬਾਂਹ ਦੇ ਕੌਣ ਪਾ ਕੇ ਬੰਦਾ, ਮੈਂ ਇੱਥੇ ਤਾਂ ਬੁਰਾ ਹਾਲ ਹੋ ਜਾਂਦਾ ਗਰਮੀ ਨਾਲ।
ਹੋਰ ਇੱਧਰ ਵੇ।
ਬਹਿੰਦੇ ਨੇ ਬੰਦੇ ਆ ਕੇ ਉਰੇ, ਉਹ ਇਹ ਥੜਾ ਜਿਹਾ ਬਣਿਆ ਉੱਥੇ ਵੀ ਤੇ ਇੱਥੇ ਵੀ।
ਹਾਂ, ਸਾਫ ਸੁਥਰਾ ਬਹਿੰਦੇ ਨੇ, ਹੋਰ ਕੀ ਹੈ।
ਹਾਂ ਉਹਦਾ ਅੱਗੇ ਅਮਨ ਫਲਾਈਟ ਚੱਲ ਪਈ ਤੁਹਾਡੀ ਆ ਜਹਾਜ਼
ਕਿੱਥੇ? ਬਸ ਉੱਡ ਗਿਆ ਜਹਾਜ਼, ਚੜਨ ਵਾਲਾ ਹੁਣ ਬਸ।
ਵੇਲਾ ਚੱਲਦਾ ਹੀ ਰਹਿੰਦਾ ਹੀ ਦੇਖੀ।
ਇਹ ਧੁੱਪ ਨਾਲ ਚੱਲ, ਇੱਥੇ ਛਾਂ ਹੋ ਗਈ, ਇੱਥੇ ਨੇ ਬੰਦ ਹੋ ਜਾਣਾ।
ਸੋਲਰ ਸਿਸਟਮ ਹੈ ਇਹ।
ਕਿਹੜਾ ਕੀ?
ਉਹ ਇਹ ਗੱਡੀ ਦੇ ਅੱਗੇ ਜਹਾਜ਼ ਰੱਖਿਆ ਉਹਦੇ ਮੰਮੀ, ਉਹ ਚੱਲਣ ਡਿਆ। ਅੱਜ ਮੰਮੀ ਨੇ ਪੇਕੇ ਜਾਣਾ, ਮੰਮੀ ਦਾ ਖੁਸ਼ੀ ਦਾ ਟਿਕਾਣਾ। ਮੰਮੀ ਨੂੰ ਉੱਥੇ ਹੀ ਛੱਡ ਆਉਣਾ। ਮੰਮੀ ਤੈਨੂੰ ਉੱਥੇ ਛੱਡ ਕੇ ਆਉਣਾ, ਲੈ ਕੇ ਨਹੀਂ ਆਉਣਾ ਸੀ। ਨਾ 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 ਨਾ, ਇਹ ਗੱਲ ਗਲਤ ਹੈ।
ਹੋਰ ਪੇਕਿਆਂ ਨੂੰ ਵੀ 4 ਦਿਨ ਸੇਵਾ ਦਾ ਮੌਕਾ ਦੇ।
ਹੋਰ ਚਾਰ ਦਿਨ ਉਹ ਵੀ ਤੇਰੀ ਸੇਵਾ ਸੁਵਾ ਕਰਨਾ।
ਹੋਰ ਉਹ ਉਹਨਾਂ ਨੇ ਮੂੰਹ ਬਣਾਏ ਪਏ ਸਾਰਿਆਂ ਨੇ ਵੀ ਸਾਨੂੰ ਫੋਨ ਨਹੀਂ ਕਰਦੇ, ਸਾਨੂੰ ਉਹ ਨਹੀਂ ਕਰਦੇ ਹੈਗੇ।
ਹੋਰ ਹਾਂ ਸਾਰੇ ਗੁੱਸੇ ਹੋਏ ਪਏ ਨੇ।
ਆ ਤੇਰੇ ਸਾਰੇ ਲਾਮੇ ਲਾ ਦੇਣੇ ਵੀ ਪ੍ਰੀਤੋ ਦੇ ਪੈਰ ਧੋ ਧੋ ਪੀਓ ਰੱਖੋ।
ਰੱਖੋ 2 ਮਹੀਨੇ ਖੁੱਲੀ ਸੇਵਾ।
ਹੋਰ ਖੁੱਲੀ ਸੇਵਾ, ਖੁੱਲੀ ਸੇਵਾ, ਜਿੰਨਾ ਚਿਰ ਮਰਜ਼ੀ ਕਰੋ, ਕੋਈ ਚੱਕਰ ਨਹੀਂ ਹੈਗਾ।
ਹਾਂ ਜੇ ਤੁਸੀਂ ਅੱਕ ਗਏ ਤਾਂ ਵੀ ਨਹੀਂ ਛੱਡ ਕੇ ਜਾਣਾ।
ਹੋਰ ਤੁਸੀਂ ਨੱਕ ਨਾਲ ਘੀਰਾ ਕੱਢੋਗੇ ਤਾਂ ਨਹੀਂ ਲੈ ਕੇ ਜਾਣੀ ਹੈ।
ਲੈ ਅੱਜ ਮੰਮੀ ਸੂਟ ਤਾਂ ਪਾ ਲਿਆਉਂਦੀ ਇੱਕ ਅੱਧਾ ਬੈਗ 'ਚ ਹੈ।
ਲੈ ਮੰਮੀ ਨੂੰ ਪਤਾ ਹੀ ਪਹਿਲਾਂ ਵੀ ਮੇਰੀਆਂ ਧੀਆਂ ਸਾਜ਼ਿਸ਼ ਕਰਨਗੀਆਂ।
ਲੈ ਕਹਿੰਦੀ ਬੱਸ ਕਰਨੀ।
ਪਾ ਕੇ
ਨਹੀਂ, ਇੱਕ ਸੂਟ ਪਾਣਾ ਉੱਥੇ ਬਣਦਾ ਸੀ, ਤੂੰ ਰਹਿਣਾ ਉੱਥੇ।
ਨਹੀਂ ਮੰਮੀ ਨੂੰ ਦੋ ਕੁ ਨਾਈਟ ਸੂਟ ਲੈ ਕੇ ਦੇਵਾਂਗੇ।
ਬਸ ਕਰ।
ਚੱਲ ਪੇਕੇ ਪੇਕੇ ਲੈ ਦੇਣਗੇ ਚਾਰ ਸੂਟ।
ਮੰਮੀ ਨੇ ਮਾਈਕਲ ਕੋਰਸ ਦਾ ਪਰਸ ਫੜਿਆ ਕਿਤੇ ਮਾੜੀ ਮੋਟੀ।
ਉਹ ਲਿਫਾਫੇ ਚ ਪਾ ਲਿਆ।
ਮਾਤਾ ਕੀ ਪਤਾ ਇੰਨੇ ਪੈਸੇ ਲਾਏ, ਤੂੰ ਲਿਫਾਫੇ ਚ ਪਾ ਲਿਆ। ਜੇ ਉਹਨੂੰ ਲਿਫਾਫੇ ਚ ਹੀ ਪਾਉਣਾ 5 ਰੁਪਈਆ ਤੇ ਫੜੇਗਾ ਕੋਈ।
ਮੰਮੀ 9000 ਦਾ ਪਰਸ ਉਹ ਕਿਤੇ ਭੁਲੇਖੇ ਚ ਨਹੀਂ।
ਹੋਰ
ਇਹ ਚੁੱਪ ਕਰ।
ਹੋਰ
ਲੈ ਹੋਰ ਕੱਢ ਕੇ ਦਿਖਾ।
ਕੱਢ ਕੇ ਜੇ ਭੁੱਲ ਗਈ ਕਿਤੇ।
ਲੈ, ਭੁੱਲਣ ਨਹੀਂ ਦਿੰਦੇ, ਆਈ ਹੈਗੀਆਂ ਨਾਲ।
ਲੈ ਅਸੀਂ ਆਪ ਚੁੱਕ ਲਾਂਗੇ।
ਦਿਮਾਗ ਮੇਰਾ ਹੁਣ ਨਹੀਂ ਕੰਮ ਕਰ।
ਬਾਂਹ ਤੇ ਪਾ ਕੇ ਰੱਖ, ਭਾਵੇਂ ਤੇਰੀਆਂ ਬਾਹਾਂ ਨਹੀਂ ਕੰਮ ਕਰਦੀਆਂ।
ਬਾਂਹ ਵਾਲਾ ਨੀ, ਆਹੋ ਉਹ ਚ ਫੋਨ ਪਾ ਤੇ ਬਾਂਹ ਤੇ ਪਰਸ ਪਾ,
ਬਾਹਾਂ ਥੋੜਾ।
ਹਾਂ,
ਨਹੀਂ, ਬਾਂਹ ਵਾਲਾ ਨਹੀਂ।
ਕਿਸੇ ਨੂੰ ਕੀ ਪਤਾ ਲੱਗੇ।
ਫੋਨ ਆ ਵੇਖਾਂ, ਆ ਦੇਖੋ, ਆ ਬਾਂਹ ਤੇ ਪਾਓ।
ਪਤਾ ਲੱਗੇ ਪ੍ਰੀਤੋ ਅੱਜ ਕੱਲ ਬ੍ਰਾਂਡ ਫੜਦੀ ਅੱਜ
ਆ ਬਾਂਹ
ਹਾਂ,
ਕੱਲ।
ਤੇ ਪਾਇਆ ਜਾਂਦਾ।
ਲੈ ਇੱਥੇ ਆ।
ਇੱਥੇ ਇੱਥੇ ਬਸ
ਭਾਰਾ ਬੜਾ ਬਾਂਹ।
ਹਾਂ ਲੈ
ਬਸ ਇੱਥੇ ਰੱਖਣਾ। ਹਾਂ, ਲੈ, ਇਹ ਕੀ ਮਾੜੀ ਗੱਲ ਹੈ ਗਈ?
ਹੱਦ ਹੋ ਗਈ ਤੇਰੇ ਵਾਲੀ ਮੰਮੀ, ਕਮਾਲ ਹੋ ਗਈ ਤੇਰੇ ਵਾਲੀ।
ਮਾਈਕਲ ਕੋਰਸ ਦਾ ਪਰਸ 9000 ਦਾ ਪਰਸ ਹੈ ਮੰਮੀ, ਇਹ ਕੋਈ ਮਾੜੀ ਮੋਟੀ ਗੱਲ ਨਹੀਂ। ਤੂੰ ਇੱਥੇ ਕਾਲੇ ਲਿਫਾਫੇ 'ਚ ਪਾ ਕੇ ਕੰਮ ਹੀ ਖਰਾਬ ਕਰਦਾ, ਟੋਨੀ ਦੇ ਲਿਫਾਫੇ 'ਚ ਪਾ ਕੇ।
ਇਹਨੇ ਮਾਈਕਲ ਕੋਰਸ ਟੋਨੀ ਕਰਤਾ।
ਉਹ ਚੰਗਾ, ਉਹ ਤੇਰੇ ਵਾਲਾ ਪਰਸ ਫਿਰ ਖਰਾਬ ਜਿਹਾ ਹੋ ਗਿਆ, ਹੁਣ ਮੈਂ ਕਿਹਾ ਇਹ ਲੈ ਲਾ।
ਕਿਹੜਾ
ਉਹ ਤਾਂ ਮੰਮੀ ਲੋਕਲ ਹੀ ਇਹ ਬ੍ਰਾਂਡ ਹੈ, ਬ੍ਰਾਂਡ
ਉਹ ਸੌ ਦੂਜੇ ਜਿਹੜੇ ਨੇ ਉਹ ਕਦੇ ਦੀ ਇੱਕ ਦੀ ਜਿੱਪ ਉੱਥੇ ਪਿੰਡ ਹੈ।
100 ਵਾਲਾ ਲਿਆਈ ਮੰਮੀ ਨੇ।
ਮੇਰਾ। ਫਿਰ ਮੰਮੀ ਰਿੰਪੀ ਨੇ ਤੇਰੀ ਤੇ ਦਿਲ ਦੀ ਗੱਲ ਸੁਣ ਲਈ। ਰਿੰਪੀ ਨੂੰ thank you ਕਹਿ ਬਹੁਤ ਬਹੁਤ।
ਹਾਂ, ਰਿੰਪੀ ਨੇ ਭੇਜਿਆ ਤੇਰੇ ਲਈ ਪਰਸ,
ਰਿੰਪੀ ਨੇ ਪਰਸ ਭੇਜਿਆ ਤੇਰੇ ਲਈ।
ਰਿੰਪੀ ਕਿਹੜੀ ਸੀ ਜਿਹੜੀ
ਰਿੰਪੀ ਉਦੋਂ ਆਏ, ਤੁਸੀਂ ਤਾਂ ਅੰਦਰ
ਜਿਹੜੀ ਉਦਣ ਆਏ ਹਨ,
ਗੱਲ?
ਆਏ ਨਹੀਂ ਬੁਟੀਕ 'ਚ।
ਤੁਸੀਂ ਨਹੀਂ ਆਏ।
ਅੱਛਾ
ਉਦੋਂ ਉਹ ਆਏ ਹਨ ਸਵੇਰ ਤੋਂ ਲੈ ਕੇ ਆਥਣ ਤੱਕ, ਦੁਪਹਿਰ ਤੱਕ ਰਹੇ ਹਨ ਆਪਣੇ ਕੋਲ।
ਅੱਛਾ ਅੱਛਾ।
ਤੂੰ ਖਾ ਲਈ ਟੌਫੀਆਂ?
ਲੈ ਕਾਲੇ ਮੂੰਹ ਵਾਲੀ ਦੇ ਕੇ ਛੱਡੀ ਆ।
ਲੈ, ਮੈਂ ਤੈਨੂੰ ਕੀ ਕਿਹਾ?
ਮੰਡੇ ਨਾ, ਮੰਡੇ ਫੇਸ ਤੇ ਝੁਰੜੀਆਂ ਜਿਹੀਆਂ ਪੈਣੀਆਂ ਸ਼ੁਰੂ ਹੋ
ਮੰਮੀ ਝੁਰੜੀਆਂ ਪੈਣੀਆਂ ਨੀ, ਤੇਰਾ ਤੂੰ ਵੇਂਦੀ ਨੀ ਮੇਰੇ ਸਾਹਮਣੇ ਹਾਲਾਤ ਹੋਏ
ਉਮਰ ਹੋ ਗਈ ਹੁਣ,
ਉਮਰ ਹੋਈ,
ਮੇਰੇ।
ਉਮਰ ਹੋ ਗਈ ਅਮਨ ਦੀ ਹੁਣ।
ਉਮਰ ਤੇ ਮੇਰੀ ਨਹੀਂ ਅਜੇ ਹੋਈ ਤੇ।
ਲੈ
ਹੁਣ ਸੁਣ ਲੈ ਤੂੰ।
ਆਪਾਂ ਤੇ ਹਾਰ ਗਏ ਸੁਣ ਤੇ ਇਹ ਹਜੇ ਹਾਰੇ ਨਹੀਂ ਹੈਗੇ।
ਮੇਰਾ ਦਿਲ ਬੜਾ ਵੱਡਾ ਹੈ।
ਇਹ ਨਹੀਂ ਆ ਰਹੇ, ਨਹੀਂ ਆ ਕੀ ਟੰਗਿਆ ਦੇ ਉੱਤੇ।
ਆਈ ਇਹਨਾਂ ਦੀ ਸੇਵਾ ਕਰਕੇ ਹਾਰ ਗਏ ਤੇ ਇਹ ਹਾਰੇ ਨਹੀਂ, ਅਸੀਂ ਹਾਰ ਗਏ।
ਇਹ ਕਹਿੰਦੇ ਹਜੇ ਸਾਡੀ ਉਮਰ ਨਹੀਂ ਹੋਈ, ਅਸੀਂ ਕਹਿੰਦੇ ਸਾਡੀ ਉਮਰ ਹੋ ਗਈ, 45 ਸਾਲ ਕ੍ਰਾਸ ਕਰ ਗਿਆ ਆਪਾਂ।
ਇੱਕ ਕੁੜੀ ਅਜੇ ਘਰੀ ਛੱਡ ਕੇ ਆਏ ਆਪਾਂ, ਵਿਚਾਰੀ ਦਈ ਉਹ ਕੰਮ ਕੁਮ ਕਰਨਾ।
ਨਹੀਂ, ਆ ਪਰਫਿਊਮ ਟੰਗਿਆ ਵੀ ਅੱਗੇ, ਇਹ ਕਿੱਥੋਂ ਲੈਂਦਾ ਗੁੱਟ ਕਰਿਆ ਉਤਰਾ ਤੇਰੇ ਜਿੱਡਾ ਹੀ ਏ।
ਹੂੰ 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 ਸਾਡੇ ਪ੍ਰਧਾਨ ਨੂੰ ਅੱਜ ਚੋਚਲੇ ਮੋਤਲੇ ਚੋਚਲੇ ਮੋਤਲੇ ਬਹੁਤ ਆਉਂਦੇ ਪ੍ਰਧਾਨ ਨੂੰ। ਸਤਿ ਸ਼੍ਰੀ ਅਕਾਲ।